ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਜਸਪਾਲ ਸਿੰਘ, ਨਸ਼ਾ ਮੁਕਤ ਪੰਜਾਬ ਇਕਾਈ ਜ਼ਿਲ੍ਹਾ ਮਾਨਸਾ, ਆਪ ਜੀ ਦਾ ਇਸ YouTube channel @JaspalSinghDhillon NMP Mansa ਤੇ ਸਵਾਗਤ ਕਰਦਾ ਜੀ। ਅਸੀਂ ਨਸ਼ਾ ਮੁਕਤ ਪੰਜਾਬ ਦੀ ਗੱਲ ਕਰਦੇ ਹਾਂ। ਇੱਕ ਗੰਭੀਰ ਵਿਸ਼ਾ ਹੈ, ਕਿਉਂਕਿ ਜ਼ਿੰਦਗੀ ਗੰਭੀਰਤਾ ਦਾ ਵਿਸ਼ਾ ਹੈ। ਵਕਤ ਦੇ ਨਾਲ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਤਬਦੀਲੀਆਂ ਨੂੰ ਕਦੇ ਵੀ ਅਸੀਂ ਬਿਨਾਂ ਗੰਭੀਰਤਾ ਤੋਂ, ਬਿਨਾਂ ਸੂਝ-ਬੂਝ ਤੋਂ ਸੁਲਝਾ ਨਹੀਂ ਸਕਦੇ। ਅੱਜ ਅਸੀਂ ਗੱਲ ਕਰਾਂਗੇ ਕਿ ਸਾਡੀ ਜੋ ਨੌਜਵਾਨ ਪੀੜ੍ਹੀ ਜਾਂ ਕਿਸ਼ੋਰ ਅਵਸਥਾ ਦੇ ਵਿੱਚ ਜੋ ਬੱਚੇ ਨੇ, ਉਹ ਜਦੋਂ ਨਸ਼ਿਆਂ ਦੀ ਗ੍ਰਿਫਤ ਦੇ ਵਿੱਚ ਆਉਂਦੇ ਨੇ ਤਾਂ ਉਹ ਇੱਕਦਮ ਨਹੀਂ ਆਉਂਦੇ। ਕਈ ਛੋਟੀਆਂ-ਛੋਟੀਆਂ ਹਰਕਤਾਂ, ਗੱਲਾਂ, ਹਾਲਾਤ ਐਸੇ ਬਣਦੇ ਨੇ ਕਿ ਉਹ ਨਸ਼ਿਆਂ ਨੂੰ ਅਡੋਪਟ ਕਰਦੇ ਨੇ, ਪ੍ਰਵਾਨ ਕਰਨਾ ਸ਼ੁਰੂ ਕਰਦੇ ਨੇ, ਨਸ਼ਿਆਂ ਦੇ ਪ੍ਰਭਾਵ 'ਚ ਆਉਂਦੇ ਨੇ। ਇੱਕ ਪ੍ਰਵਿਰਤੀ ਦੀ ਗੱਲ ਅੱਜ ਕਰਾਂਗੇ ਅਸੀਂ, ਜੋ ਕਿ ਅੱਜ ਦੇ ਸਮੇਂ 'ਚ ਕਾਫੀ ਪ੍ਰਚਲਿਤ ਹੈ। ਉਹ ਹੈ ਫੋਨ ਦੇ ਉੱਪਰ ਸੈਲਫੀ ਲੈਣਾ। ਸਾਡੇ ਬੱਚੇ, ਸਾਡੀਆਂ ਭੈਣਾਂ, ਬੱਚੀਆਂ, ਸਾਡੇ ਸਾਰੇ ਹੀ ਲੋਕ ਅਸੀਂ ਸੈਲਫੀਆਂ ਲੈਂਦੇ ਹਾਂ। ਸੈਲਫੀਆਂ ਲੈ ਕੇ ਵੇਖਦੇ ਹਾਂ ਕਿ ਕਿੰਨੀ ਕੁ ਵਧੀਆ ਹੈ। ਅਸੀਂ ਆਪਣੇ ਫੇਸਬੁੱਕ 'ਤੇ, ਆਪਣੇ WhatsApp 'ਤੇ ਉਸ ਤਰ੍ਹਾਂ ਦੀਆਂ ਸੈਲਫੀਆਂ ਸ਼ੇਅਰ ਕਰਦੇ ਹਾਂ। ਸੈਲਫੀ ਖੁਦ ਦੀ ਖਿੱਚੀ ਹੋਈ ਇੱਕ ਫੋਟੋ ਕਹਿ ਸਕਦੇ ਹਾਂ, ਜਿਸ ਦੇ ਵਿੱਚ ਅਸੀਂ ਸਮੇਂ ਦੇ ਨਾਲ ਇਕੱਲੇ ਹੁੰਦੇ ਜਾ ਰਹੇ ਹਾਂ। ਹਜ਼ਾਰਾਂ ਕਿਤਾਬਾਂ ਵਾਲੀਆਂ ਲਾਇਬ੍ਰੇਰੀਆਂ ਦੇ ਬਾਹਰ ਖੜ੍ਹੇ ਮੁੰਡੇ ਕੁੜੀਆਂ ਸੈਲਫੀ ਤੇ ਫੋਨ ਤੇ ਮਸਤ ਹੁੰਦੇ ਨੇ। ਸੈਲਫੀ ਨੇ ਜਿੱਥੇ ਸਾਨੂੰ ਇਕੱਲੇ ਕੀਤਾ ਹੈ, ਸਮਾਜ ਤੋਂ ਦੂਰ ਕੀਤਾ ਹੈ, ਉੱਥੇ ਸਾਨੂੰ ਸਮਾਜ ਪ੍ਰਤੀ ਸਮਝ ਤੋਂ ਵੀ ਵਿਹੂਣੇ ਕੀਤਾ ਹੈ। ਸਾਡੀ ਜੋ ਸਮਾਜ ਪ੍ਰਤੀ ਸਮਝ ਸੀ, ਉਹ ਵੀ ਖੁਰਦੀ ਜਾ ਰਹੀ ਹੈ। ਅਸੀਂ ਖੁਦ ਦੀ ਫੋਟੋ ਨੂੰ ਫਿਲਟਰ ਲਗਾ ਕੇ, ਚਮਕਾ ਕੇ, ਇੱਕ ਨਕਲੀ ਰੂਪ ਦੇ ਕੇ ਪੇਸ਼ ਕਰਦੇ ਹਾਂ, ਤਾਂ ਜੋ ਵੱਧ ਤੋਂ ਵੱਧ ਲੋਕੀ ਉਹਨੂੰ ਲਾਈਕ ਕਰਨ। ਪਰ ਕੀ ਸਾਡੇ ਬਜ਼ੁਰਗ, ਜਿਨ੍ਹਾਂ ਦੇ ਬਾਰੇ ਕਈ ਵਾਰ ਅਸੀਂ ਕਾਰਾਂ ਤੇ, ਟਰੈਕਟਰਾਂ ਤੇ, ਗੱਡੀਆਂ ਤੇ ਲਿਖਿਆ ਵੇਖਦੇ ਹਾਂ, ਲਵ you ਬੇਬੇ ਬਾਪੂ, ਪੋਤਾ ਕੇਹਰ ਸਿੰਘ ਦਾ, ਮੁੰਡਾ ਗੁੱਜਰਾਂ ਵਾਲਿਆਂ ਦਾ, ਪੋਤਾ ਕੁਲਦੀਪ ਕੌਰ ਦਾ। ਬਹੁਤ ਚੰਗੀ ਗੱਲ ਹੈ ਆਪਣੇ ਬਜ਼ੁਰਗਾਂ ਦੀ ਦੇਣ ਨੂੰ ਯਾਦ ਰੱਖਣਾ, ਉਹਨਾਂ ਦੀਆਂ ਪੀੜ੍ਹੀਆਂ, ਉਹ ਪੀੜ੍ਹੀਆਂ ਜਿਨ੍ਹਾਂ ਨੇ ਆਪਣੀ ਪੂਰੀ ਜ਼ਿੰਦਗੀ ਸਾਡੇ ਲੇਖੇ ਲਾਈ।
ਉਹ ਮਾਵਾਂ ਨੂੰ ਯਾਦ ਰੱਖਣਾ ਬਹੁਤ ਚੰਗੀ ਗੱਲ ਹੈ ਜਿਨ੍ਹਾਂ ਨੇ ਆਪਣੀ ਜਵਾਨੀ, ਆਪਣਾ ਸੁਹੱਪਣ ਚੁੱਲ੍ਹਿਆਂ ਦੇ ਧੂਏ ਦੇ ਵਿੱਚ ਕਾਲਾ ਕਰ ਲਿਆ। ਪਰ ਕੀ ਉਹ ਸਾਡੇ ਬਜ਼ੁਰਗ, ਸਾਡੇ ਮਾਪੇ, ਸਾਡੇ ਦਾਦਾ ਦਾਦੀ, ਨਾਨਾ ਨਾਨੀ ਸੈਲਫੀਆਂ ਨਹੀਂ ਸੀ ਲੈਂਦੇ? ਸੈਲਫੀਆਂ ਨਹੀਂ ਸੀ ਦੇਖਦੇ? ਉਹ ਵੀ ਸੈਲਫੀਆਂ ਲੈਂਦੇ ਸੀ, ਉਹ ਵੀ ਸੈਲਫੀਆਂ ਲੈਂਦੇ ਸੀ, ਉਹ ਵੀ ਸੈਲਫੀਆਂ ਦੇਖਦੇ ਸੀ, ਪਰ ਝੂਠ ਦੀਆਂ ਨਹੀਂ, ਸੱਚ ਦੀਆਂ ਸੈਲਫੀਆਂ। ਮੇਰੇ ਪਿਤਾ ਜੀ ਸਰਦਾਰ ਕੁਲਵੰਤ ਸਿੰਘ ਜੀ ਪਿੰਡ ਦੇ ਸਰਪੰਚ ਹੋਏ ਨੇ। ਉਹ ਜਿੱਥੇ ਖਾਣਾ ਖਾਂਦੇ ਨੇ, ਉਸ ਦੇ ਸਾਹਮਣੇ ਮੇਰੇ ਸਵਰਗੀ ਦਾਦਾ ਜੀ ਸਰਦਾਰ ਕੇਹਰ ਸਿੰਘ ਜੀ ਦੀ ਇੱਕ ਫੋਟੋ ਲੱਗੀ ਹੋਈ ਹੈ। ਪਿਤਾ ਜੀ ਜਦੋਂ ਵੀ ਖਾਣਾ ਖਾਂਦੇ ਤਾਂ ਉਹ ਬੜੇ ਗੰਭੀਰ ਹੋ ਜਾਂਦੇ। ਹੌਲੀ ਹੌਲੀ ਉਹਨਾਂ ਤੋਂ ਪੁੱਛਿਆ ਤੇ ਉਹਨਾਂ ਨੇ ਦੱਸਿਆ ਕਿ ਜਦੋਂ ਮੈਂ ਆਪਣੇ ਪਿਤਾ ਦਾ ਸੰਸਕਾਰ ਕਰਕੇ ਵਾਪਸ ਆਇਆ ਸੀ ਤਾਂ ਮੈਂ ਆਪਣੇ ਪਿਓ ਦੀ ਫੋਟੋ ਦੇ ਵਿੱਚ ਵੇਖਿਆ ਸੀ ਕਿ ਮੈਂ ਉਹਨਾਂ ਵਰਗਾ ਬਣ ਸਕਾਂਗਾ ਜਾਂ ਨਹੀਂ, ਮੈਂ ਉਹਨਾਂ ਦੇ ਮੁਕਾਬਲੇ ਕਿੱਥੇ ਹਾਂ ਤੇ ਕਿੱਥੇ ਮੈਨੂੰ ਜਾਣਾ ਚਾਹੀਦਾ ਹੈ। ਤੇ ਅੱਜ ਵੀ ਉਹਨਾਂ ਦੀ ਫੋਟੋ ਮੈਨੂੰ ਜ਼ਿੰਦਗੀ ਦੇ ਵਿੱਚ ਸੰਭਲਣ, ਕੁਛ ਕਰ ਗੁਜ਼ਰਨ ਦੇ ਲਈ ਪ੍ਰੇਰਿਤ ਕਰਦੀ ਹੈ। ਇਸੇ ਤਰ੍ਹਾਂ ਸਾਡੇ ਘਰਾਂ ਦੇ ਵਿੱਚ ਸ਼ਹੀਦਾਂ ਦੀਆਂ ਫੋਟੋਆਂ ਲੱਗੀਆਂ ਹੁੰਦੀਆਂ ਸੀ। ਮੇਰੇ ਵੀ ਕਮਰੇ ਦੇ ਵਿੱਚ ਸ਼ਹੀਦ ਊਧਮ ਸਿੰਘ ਦੀ ਫੋਟੋ ਹੈ, ਜਿਸ ਨੂੰ ਵੇਖ ਕੇ ਮੈਨੂੰ ਅਕਸਰ ਇਹ ਭਾਵ ਆਉਂਦਾ ਹੈ ਕਿ ਜੇਕਰ ਇਹ ਸਾਡੇ ਸ਼ਹੀਦ ਨਾ ਹੁੰਦੇ ਤਾਂ ਕੀ ਮੈਂ ਇੰਨਾ ਪੜ੍ਹ ਲਿਖਣਾ ਸੀ? ਕੀ ਅਸੀਂ ਇੰਨੇ ਆਜ਼ਾਦ ਹੋ ਸਕਣਾ ਸੀ? ਕੀ ਅਸੀਂ ਇੰਨੇ ਖੁੱਲ੍ਹ ਕੇ ਵਿਚਰ ਸਕਣਾ ਸੀ? ਨਹੀਂ। ਤਾਂ ਸੈਲਫੀ ਹੀ ਤਾਂ ਸੀ। ਅਸੀਂ ਗੁਰੂਆਂ, ਪੀਰਾਂ, ਦੇਵੀ ਦੇਵਤਿਆਂ, ਸ਼੍ਰੀ ਕ੍ਰਿਸ਼ਨ ਜੀ, ਰਾਧਾ ਜੀ, ਸ਼੍ਰੀ ਰਾਮਚੰਦਰ ਜੀ, ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਇਹਨਾਂ ਦੀਆਂ ਫੋਟੋਆਂ ਦੇ ਵਿੱਚੋਂ, ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੀ ਫੋਟੋ ਦੇ ਵਿੱਚੋਂ ਅਸੀਂ ਸੱਚ ਦੀ ਸੈਲਫੀ ਦੇਖਦੇ ਸੀ, ਪਰ ਅੱਜ ਅਸੀਂ ਝੂਠ ਦੀਆਂ ਸੈਲਫੀਆਂ ਦੇਖ ਰਹੇ ਹਾਂ। ਕਈ ਬੱਚਿਆਂ ਦੇ, ਨੌਜਵਾਨਾਂ ਦੇ ਕਮਰਿਆਂ ਦੇ ਵਿੱਚ ਹੀਰੋਇਨਸ ਦੀਆਂ ਫੋਟੋਆਂ ਹੁੰਦੀਆਂ, ਕ੍ਰਿਕਟ ਪਲੇਅਰਸ ਦੀਆਂ ਫੋਟੋਆਂ ਹੁੰਦੀਆਂ, ਉਹਨਾਂ ਦੇ ਉਹਨਾਂ ਨੂੰ ਜਨਮ ਦਿਨ ਵੀ ਪਤਾ ਹੁੰਦੇ ਨੇ। ਚੰਗੀ ਗੱਲ ਹੈ, ਪਰ ਮੈਨੂੰ ਇਹ ਲੱਗਦਾ ਕਿ ਇੱਕ ਸੱਭਿਅਕ, ਇੱਕ ਅਗਾਂਹ ਵਧੂ ਸਮਾਜ ਜਾਂ ਪਰਿਵਾਰ ਦੇ ਲਈ ਫੋਟੋ ਦੋ ਤਰ੍ਹਾਂ ਦੇ ਲੋਕਾਂ ਦੀ ਅਸੀਂ ਆਪਣੇ ਕਮਰਿਆਂ 'ਚ, ਘਰਾਂ 'ਚ ਲਾ ਸਕਦੇ ਹਾਂ।
ਇੱਕ ਤਾਂ ਉਹਨਾਂ ਦੀ ਜਿਨ੍ਹਾਂ ਨੇ ਸਾਡੇ ਲਈ ਕੁਝ ਕੀਤਾ ਹੈ, ਚਾਹੇ ਉਹ ਸਾਡੇ ਮਾਂ-ਬਾਪ ਨੇ, ਸਾਡੇ ਬਜ਼ੁਰਗ ਨੇ ਜਾਂ ਸਾਡੇ ਸ਼ਹੀਦ ਨੇ, ਸਰਦਾਰ ਭਗਤ ਸਿੰਘ ਜੀ ਹੋਰੇ, ਝਾਂਸੀ ਦੀ ਰਾਣੀ, ਟੀਪੂ ਸੁਲਤਾਨ ਜੀ, ਸ਼ਿਵਾਜੀ ਮਹਾਰਾਜ ਵਰਗੇ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗੇ ਲੋਕ, ਤੇ ਜਾਂ ਉਹਨਾਂ ਦੀ ਫੋਟੋ ਜਿਹੜੇ ਸਾਨੂੰ ਵੀ ਜਾਣਦੇ ਆ ਤੇ ਅਸੀਂ ਉਹਨਾਂ ਨੂੰ ਵੀ ਜਾਣਦੇ ਆ, ਉਹ ਵੀ ਸਾਡੇ ਰਿਸ਼ਤੇਦਾਰ ਤੇ ਮਿੱਤਰ ਨੇ। ਸੋ ਆਓ ਸੱਚ ਦੀਆਂ ਸੈਲਫੀਆਂ, ਸੱਚ ਦੀਆਂ ਫੋਟੋਆਂ ਲਗਾਈਏ। ਉਹਨਾਂ ਦਾ ਸਾਡੇ ਦਿਮਾਗ ਤੇ ਅਸਰ ਹੁੰਦਾ ਹੈ, ਸਾਡੀ ਸੋਚਣ ਸ਼ਕਤੀ ਤੇ ਅਸਰ ਹੁੰਦਾ ਹੈ। ਜੇ ਅਸੀਂ ਉਹਨਾਂ ਨੂੰ ਅਪਣਾਵਾਂਗੇ, ਉਹਨਾਂ ਬਾਰੇ ਸੋਚਾਂਗੇ, ਤਾਂ ਅਜਿਹੀ ਸੋਚ ਦੇ ਵਿੱਚ ਨਸ਼ਿਆਂ ਲਈ ਕੋਈ ਥਾਂ ਨਹੀਂ ਹੋਵੇਗੀ। ਬਹੁਤ ਬਹੁਤ ਧੰਨਵਾਦ।